ਮੁੱਖ ਮੰਤਰੀ ਭਗਵੰਤ ਮਾਨ ਦੀ ਇੰਟਰਵਿਊ ਸੁਰਖੀਆਂ ਬਟੋਰਦੀ ਨਜ਼ਰ ਆ ਰਹੀ ਹੈ। ਲੰਘੇ ਦਿਨੀਂ ਇੱਕ ਵੱਡੇ ਮੀਡੀਆ ਹਾਊਸ ਨੂੰ ਮੁੱਖ ਮੰਤਰੀ ਨੇ ਇੱਕ ਇੰਟਰਵਿਊ ਦਿੱਤੀ ਹੈ ਔਰ ਉਸ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਅਤੇ ਪ੍ਰਧਾਨ ਮੰਤਰੀ ਤੱਕ ਸਿੱਧੀਆਂ ਗੱਲਾਂ ਕੀਤੀਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਔਰ ਕੁਝ ਹਿਸਾਬ aam admi party ਵੱਲੋਂ ਗਿਣਾਉਂਦੇ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ। ਦਰਅਸਲ ਮੁੱਖ ਮੰਤਰੀ ਦਾਅਵਾ ਕਰਦੇ ਹੈ ਕਿ ਅਸੀਂ 13,800 ਕਰੋੜ ਰੁਪਏ ਦੀ ਮੰਗ ਕੀਤੀ ਹੈ। CM ਨੇ BJP ਦੇ ਉੱਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਇਹ ਵੀ ਛੱਡੋ, ਸਾਨੂੰ GST ਤੇ RDF ਦਾ ਹੀ ਪੈਸਾ ਦੇ ਦੇਵੋ। ਇਹ ਉਸੇ GST ਦੀ ਗੱਲ ਕੀਤੀ ਜਾ ਰਹੀ ਹੈ ਜਿਸ ਬਾਰੇ ਜਾਖੜ ਨੇ ਜਲੰਧਰ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਕਾਨਫਰੰਸ ਕਰਕੇ ਵਿਰੋਧ ਕੀਤਾ ਅਤੇ ਉਸ ਨੂੰ ਬੇਬੁਨਿਆਦ ਦੱਸਿਆ ਸੀ। CM ਨੇ ਕਿਹਾ ਕਿ 50,000 ਕਰੋੜ ਸਾਡਾ GST ਦਾ ਹੈ ਅਤੇ 8,000 ਕਰੋੜ ਸਾਡਾ RDF ਦਾ, ਮਿਲਾ ਕੇ ਸਾਨੂੰ 58,000 ਕਰੋੜ ਰੁਪਈਆ ਦੇ ਦਿੱਤਾ ਜਾਵੇ, ਅਸੀਂ ਪੰਜਾਬ ਨੂੰ ਖੜਾ ਕਰਕੇ ਦਿਖਾਵਾਂਗੇ। ਕਹਿੰਦੇ ਨੇ ਕਿ ਉਹ ਕੋਈ ਰਿਲੀਫ ਪੈਕੇਜ ਨਹੀਂ, ਸਗੋਂ ਸਾਡਾ ਹੱਕ ਹੈ, ਪੰਜਾਬ ਦਾ ਹੱਕ ਹੈ। PM ਉੱਤੇ ਵੀ ਨਿਸ਼ਾਨਾ ਸਾਧਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਕਿ ਬਿਹਾਰ ਜਾ ਕੇ ਬੋਲੀ ਲਾਉਂਦੇ ਨੇ ਪ੍ਰਧਾਨ ਮੰਤਰੀ ਸਾਹਿਬ। ਕਹਿੰਦੇ ਨੇ ਕਿ ਇੰਜ ਹੀ ਜਿਵੇਂ ਬੋਲੀ ਲਾ ਕੇ 1.25 ਲੱਖ ਕਰੋੜ ਰੁਪਈਆ ਤੱਕ ਬਿਹਾਰ ਨੂੰ ਮਿਲ ਗਿਆ, ਉਵੇਂ ਹੀ ਕਾਲਾ ਧਨ ਵੀ ਖਤਮ ਹੋ ਗਿਆ। ਇਹ ਵੀ ਪੁੱਛਿਆ ਕਿ ਕੀ 15 ਲੱਖ ਰੁਪਈਆ ਜਿਹੜਾ ਦੇਣਾ ਸੀ ਇੰਡੀਵਿਜੂਅਲਸ ਨੂੰ ਉਹ ਦੇ ਦਿੱਤਾ, ਜਾਂ ਕੀ ਸਾਲ ਦੇ ਅੰਦਰ ਜਿਹੜੀਆਂ 2 ਕਰੋੜ ਨੌਕਰੀਆਂ ਦੇਣੀਆਂ ਸੀ ਉਹ ਮਿਲ ਗਈਆਂ? ਇਹ ਸਵਾਲ ਖੜੇ ਕਰਦੇ ਹੋਏ CM ਭਗਵੰਤ ਮਾਨ ਨੇ ਰੁਖ ਕਰ ਲਿਆ ਆਪਰੇਸ਼ਨ ਸੰਧੂਰ ਦਾ। ਇਹ ਵੀ ਕਹਿ ਦਿੱਤਾ ਕਿ ਆਪਰੇਸ਼ਨ ਸੰਧੂਰ ਦੇ ਵਿੱਚ ਇੱਕ ਦੇਸ਼ ਵੀ ਭਾਰਤ ਦੇ ਨਾਲ ਨਹੀਂ ਖੜਿਆ। ਵੱਡਾ ਇਲਜ਼ਾਮ ਲਾਇਆ ਕਿ ਆਪਰੇਸ਼ਨ ਸੰਧੂਰ ਦੇ ਵਿੱਚ ਇੱਕ ਦੇਸ਼ ਨੇ ਵੀ ਭਾਰਤ ਦਾ ਸਾਥ ਨਹੀਂ ਦਿੱਤਾ। CM ਨੇ ਇਹ ਵੀ ਇਲਜ਼ਾਮ ਲਾਇਆ ਕਿ ਪੰਜਾਬ ਲਈ ਦਿੱਲੀ ਵਿੱਚ ਰੰਜਿਸ਼ ਹੈ। ਕਹਿੰਦੇ ਨੇ ਕਿ ਪੰਜਾਬ ਵਾਸਤੇ ਸੈਂਟਰ ਗਵਰਨਮੈਂਟ ਦਿਲ ਦੇ ਵਿੱਚ ਰੰਜਿਸ਼ ਲਈ ਬੈਠੀ ਹੈ। ਤਰਕ ਦਿੰਦੇ ਨੇ ਨਾਨ BJP ਸਰਕਾਰਾਂ ਨੂੰ ਤਾਂ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ, ਫਿਰ ਸਾਡੇ ਨਾਲ ਐ ਕਿਉਂ ਕਰਦੇ ਨੇ? ਔਰ ਸ਼ਾਇਦ ਇਹ ਵੀ ਕਹਿੰਦੇ ਆ ਕਿ ਲੱਗਦਾ ਕਿਸਾਨਾਂ ਦੇ ਅੰਦੋਲਨ ਦਾ ਬਦਲਾ ਲੈ ਰਹੇ ਨੇ। ਬੜੇ ਤਿੱਖੇ ਇਲਜ਼ਾਮ BJP ਦੇ ਉੱਤੇ ਲਾਉਂਦੇ ਨਜ਼ਰ ਆਏ ਨੇ। ਸੁਨੀਲ ਜਾਖੜ ਇੱਕ ਹਿਸਾਬ ਪੇਸ਼ ਕਰਕੇ ਗਏ ਸੀ ਔਰ ਉਹਦੇ ਨਾਲ ਮੁੱਖ ਮੰਤਰੀ ਨੇ ਆਪਣਾ ਹਿਸਾਬ ਵੀ ਦਿਖਾ ਦਿੱਤਾ। ਹੁਣ ਇਹ ਹਿਸਾਬ ਕਿਵੇਂ ਰਲੂਗਾ, ਸਵਾਲ ਇਹ ਬਣਦਾ ਪਿਆ। ਜੋ ਵੀ ਹੈ ਦੱਸਦੇ ਰਵਾਂਗੇ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਤੁਹਾਡੇ ਪ੍ਰਤੱਖ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi.